ਹਸਾਉਣ ਦੀ ਗੱਲ ਹੋਵੇ, ਨੱਚਣ ਗਾਉਣ ਦੀ ਗੱਲ ਹੋਵੇ ਤਾਂ ਪੰਜਾਬੀਆਂ ਦਾ ਨਾਂ ਸਭ ਤੋਂ ਉੱਤੇ ਹੈ। अंधेरों में भी उजालों का ज़माना ढूंढ लेता है इंसान, वही जो उदासी में भी हंसने का बहाना ढूंढ लेता है। ਪੰਜਾਬ ਤੇ ਮੇਰਾ ਘਰ ਆ, ਮੇਰੀ ਜਾਨ ਆ, ਜਿੰਦ ਜਾਨ।
ਹੂੰ
ਇੱਥੇ ਹੀ ਜੰਮੇ, ਪਲੇ, ਖੇਡੇ।
ਹੂੰ
ਦੂਰਦਰਸ਼ਨ ਤੋਂ ਉਸ ਤੋਂ ਬਾਅਦ ਕਾਮੇਡੀ ਸ਼ੋਆਂ ਦਾ ਸਫ਼ਰ, ਫਿਰ ਬੰਬੇ ਦਾ ਗ੍ਰੇਟ ਇੰਡੀਅਨ ਲਾਫਟਰ ਚੈਲੰਜ, ਫਿਰ ਕਪਿਲ ਸ਼ਰਮਾ ਸ਼ੋਅ ਤੋਂ ਕਾਮੇਡੀ ਦੇ ਨਾਲ ਵਾਬਸਤਾ, ਤਾਂ ਪੰਜਾਬੀਆਂ ਦੇ ਤਾਂ ਖੂਨ ਦੇ ਵਿੱਚ ਕਹਿ ਲਓ ਕਾਮੇਡੀ ਹੈ।
मुझे एक डिस्ट्रीब्यूटर का फोन आया तो उसने पूछा क्या पिक्चर का नाम है?
ਹੂੰ ਹੂੰ
मैंने बोला कि मियाँ बीवी राजी की करेंगे पाजी।
ਹੂੰ ਹੂੰ ਹੂੰ।
ये सुनते वो हंसने लग गया। मैंने बोला क्यों? अरे बहुत अच्छा टाइटल है।
ਕੀ ਬਾਤ ਹੈ।
ਭਾਜੀ, ਪਿੱਛੇ ਹਟ ਜਾਓ, ਬੱਚਾ ਤੁਹਾਡੀ ਸ਼ਕਲ ਦੇਖ ਕੇ ਰੋ ਰਿਹਾ।
ਪੰਜਾਬੀ ਫਿਲਮਾਂ ਵੀ ਕੀਤੀਆਂ ਹੋਣਗੀਆਂ ਤੁਸੀਂ, ਹੁਣ ਬੰਬੇ ਦੇ ਵਿੱਚ ਕੰਮ ਕਰ ਰਹੇ ਹੋ ਤੇ ਹੁਣ ਤੁਸੀਂ South ਦੇ ਡਾਇਰੈਕਟਰ ਦੇ ਨਾਲ ਕੰਮ ਕਰ ਰਹੇ ਹੋ, ਤਾਂ ਤੁਹਾਨੂੰ ਫਰਕ ਕੀ ਨਜ਼ਰ ਆਇਆ?
ਚਾਹੇ ਉਹ South ਦੀਆਂ ਫਿਲਮਾਂ ਕਹਿ ਲਓ, ਚਾਹੇ ਮਰਾਠੀ ਫਿਲਮਾਂ ਕਹਿ ਲਓ, ਹਿੰਦੀ ਫਿਲਮਾਂ ਕਹਿ ਲਓ, ਪੰਜਾਬੀ ਕਾਮੇਡੀ ਦਾ ਸੁਰ ਜਿਹਨੂੰ ਪਤਾ ਨਾ, ਕਾਮੇਡੀ ਦਾ ਸੁਰ ਇੱਕੋ ਹੀ ਆ।
वो डॉक्टर अनिल के मेहता थे, तो उन्होंने ये पंजाबी फिल्म का मुझे ब्रेक दिया, क्योंकि मैं ऑलरेडी मराठी, भोजपुरी और तुलु, कन्नड़ा, कोंकणी, ये सब अलग अलग लैंग्वेज में पिक्चरें बना चुका हूँ जो लोगों को पसंद भी आती थी।
ਜਿਵੇਂ ਯੁਵਰਾਜ ਹੰਸ ਜੀ ਡਾਇਲੋਗ ਬੋਲਦੇ ਨੇ ਹਨਾ ਕਿ ਜੇਕਰ ਮੇਰੀ ਬੂਆ ਨਹੀਂ ਮੰਨਦੀ ਤਾਂ ਮੈਂ ਇਸ ਰਿਲੇਸ਼ਨ ਨੂੰ ਨਹੀਂ ਮੰਨ ਸਕਦਾ।
ਭੂਆ ਜੀ ਨੇ ਐਕਸੈਪਟ ਨਹੀਂ ਕੀਤਾ ਤੇ ਮੈਂ ਵੀ ਇਹ ਰਿਲੇਸ਼ਨਸ਼ਿਪ ਐਕਸੈਪਟ ਨਹੀਂ ਕਰ ਪਾਉਂਗਾ।
ਰਿਸ਼ਤੇਦਾਰਾਂ ਨੂੰ ਇਨਵੋਲਵ ਕਰ ਲੈਂਦੇ ਆ ਛੋਟੀ ਛੋਟੀਆਂ ਚੀਜ਼ਾਂ ਦੇ ਵਿੱਚ। ਤੁਹਾਨੂੰ ਕੀ ਲੱਗਦਾ ਹੈ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਦਾ ਇਨਵੋਲਵ ਹੋਣਾ ਠੀਕ ਹੈ ਜਾਂ ਫਿਰ ਸਾਨੂੰ ਆਪਣੀ ਮਰਜ਼ੀ ਨਾਲ ਹੀ ਜੋ ਕਰਨਾ ਉਹ ਸਾਨੂੰ ਕਰ ਲੈਣਾ ਚਾਹੀਦਾ ਹੈ?
ਬਿਲਕੁਲ ਹੋਣਾ ਚਾਹੀਦਾ ਸਰ, ਇਹ ਰਿਸ਼ਤਿਆਂ ਤੇ ਸਿਰ ਤੇ ਹੀ ਤਾਂ ਜ਼ਿੰਦਗੀ ਹੈਗੀ ਜੀ।
मैंने पंजाबी 90% सीख लिया। कोई बात करता है तो समझ में आती है, मुझे बात करने में थोड़ा सा प्रॉब्लम होता है, लेकिन अगली पिक्चर में ये कुछ नहीं होगा। इसी जगह पे मैं आपको इंटरव्यू दूंगा पंजाबी में।
ਓਏ ਹੋਏ ਹੋਏ, ਕੀ ਬਾਤ,
ਯਾਨੀ ਕਿ ਹੁਣ ਇਹਨਾਂ ਨੂੰ ਪੰਜਾਬੀ 'ਚ ਕੋਈ ਗਾਲ ਨਹੀਂ ਕੱਢ ਸਕਦਾ, ਇਹਨਾਂ ਨੂੰ ਪਤਾ ਲੱਗ ਜਾਣਾ।
ਇਹਨਾਂ ਨੂੰ ਪਤਾ ਲੱਗ ਗਿਆ। ਦੀਪਕ ਸਰ, ਜੈਸੇ ਤੁਸੀਂ ਮੈਨੂੰ ਦੱਸਿਆ ਹੁਣ ਪੰਜਾਬੀ ਚ ਉਹਨਾਂ ਕਨਵਰਟ ਕਰਨਾ ਥੋੜਾ ਜਿਹਾ ਟਾਈਮ ਲੱਗਦਾ, ਇੱਧਰ ਔਨ ਇੱਧਰ।
ਹਾਂਜੀ ਹਾਂਜੀ ਨਹੀਂ ਨਹੀਂ, ਕੋਈ ਨਾ, ਪੰਜਾਬੀਆਂ 'ਚ ਇਹੀ ਤਾਂ ਖੂਬੀ ਹੈ, ਆਪਾਂ ਉਸੇ ਵੇਲੇ ਮੋਲਡ ਹੋ ਜਾਂਦੇ ਹਾਂ।
ਹਾਂ,
तो रिक्वेस्ट करूंगा कि मान साहब को प्रीमियर पे लेके आओ।
ਓਏ ਹੋਏ ਹੋਏ ਹੋਏ,
इतनी कॉमेडी उनकी देखी है, एक स्टैंडर्ड की कॉमेडी उनकी देखी है।
ਚਾਹੇ ਕੁਲਫੀ ਗਰਮਾ ਗਰਮਾ, ਮਿੱਠੀਆਂ ਮਿਰਚਾਂ ਸ਼ੋਜ਼ ਲੈ ਲਓ, ਜੁਗਨੂ ਹਾਜ਼ਰ ਹੈ, ਜੁਗਨੂ ਕਹਿੰਦਾ ਹੈ, ਜੋ ਇੱਕ ਕਾਮੇਡੀ ਪੇਸ਼ ਕੀਤੀ ਹੈ, ਸਮਾਜ ਵਿੱਚ ਲੁਕੀਆਂ ਹੋਈਆਂ ਬੁਰਾਈਆਂ ਨੂੰ ਉਹਨਾਂ ਤੇ ਤੰਜ਼ ਕੀਤਾ ਹੈ, ਜਿੱਦਾਂ ਜਸਪਾਲ ਭੱਟੀ ਸਾਹਿਬ ਕਰਦੇ ਸੀ।
ਅਸੀਂ ਅੱਜ ਵੀ ਦੇਖਦੇ ਆ ਜੀ। ਹਾਂ, ਜੁਗਨੂ ਹਾਜ਼ਰ ਹੈ। ਹੂੰ ਹੂੰ।
ਕਮਾਲ ਹੈ, ਜਸਪਾਲ ਭੱਟੀ ਸਾਹਿਬ ਨੂੰ ਵੀ ਸਲੂਟ ਹੈ।
ਸਤਿ ਸ਼੍ਰੀ ਅਕਾਲ ਜੀ, ਲਿਵ ਔਨ ਦੇਖ ਰਹੇ ਹੋ ਤੁਸੀਂ ਤੇ ਮੈਂ ਰਮਨਦੀਪ ਸਿੰਘ। ਤਾਂ ਅੱਜ ਦੇ ਭੱਜ ਦੌੜ ਦੇ ਦੌਰ ਦੇ ਵਿੱਚ ਹਰ ਬੰਦਾ ਚਾਹੁੰਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਚਿੱਲ ਕਰਾਂ, ਮੈਂ entertainment ਕਰਾਂ ਆਪਣੇ ਆਪ ਨੂੰ ਤੇ ਮੈਂ ਇਹਨਾਂ ਸਾਰੀਆਂ ਦਿੱਕਤ ਪਰੇਸ਼ਾਨੀਆਂ ਤੋਂ ਦੂਰ ਹੋ ਕੇ ਇੱਕ ਥੋੜਾ ਜਿਹਾ ਸਮਾਂ ਆਪਣੇ ਆਪ ਦੇ ਲਈ ਕੱਢ ਕੇ ਆਪਣੇ ਦਿਮਾਗ ਨੂੰ ਰਿਲੈਕਸ ਕਰਨ ਦੇ ਲਈ ਕਿਤੇ ਘੁੰਮਣ ਜਾਵਾਂ। ਤਾਂ ਮੈਨੂੰ ਲੱਗਦਾ ਕਿ ਸਿਨੇਮਾ ਇੱਕ ਅਜਿਹਾ ਜਰੀਆ ਹੈ ਜਿਸ ਦੇ ਰਾਹੀਂ ਲੋਕ ਇੰਟਰਟੇਨ ਵੀ ਹੁੰਦੇ ਨੇ, ਜੋ ਇੱਕ ਲੋਕਾਂ ਨੂੰ ਵਧੀਆ ਮੈਸੇਜ ਵੀ ਦਿੰਦਾ ਹੈ। ਤੇ ਜਦੋਂ ਸਿਨੇਮਾ ਦੇ ਵਿੱਚ ਲੋਕ ਜਾਂਦੇ ਨੇ ਤਾਂ ਉਹ ਆਪਣੀਆਂ ਟੈਨਸ਼ਨ ਪਰੇਸ਼ਾਨੀਆਂ ਨੂੰ ਛੱਡ ਕੇ ਇੱਕ ਨਵੀਂ ਦੁਨੀਆ ਦੇ ਵਿੱਚ ਆ ਕੇ ਰਹਿੰਦੇ ਨੇ, 2-3 ਘੰਟੇ ਬਿਤਾਉਂਦੇ ਨੇ ਤੇ ਉਸ ਤੋਂ ਬਾਅਦ ਬਾਹਰ ਜਾ ਕੇ ਫਿਰ ਆਪਣੇ ਕੰਮਾਂ ਕਾਰਾਂ ਤੇ ਲੱਗ ਜਾਂਦੇ ਨੇ। ਤਾਂ ਇੱਕ ਬੜੀ ਹੀ ਇੰਟਰਟੇਨਿੰਗ ਫਿਲਮ ਮੀਆਂ ਬੀਵੀ ਰਾਜੀ ਤਾਂ ਕਿਆ ਕਰੇਗਾ ਕਾਜੀ 29 ਨਵੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਤਾਂ ਉਸ ਫਿਲਮ ਦੇ ਡਾਇਰੈਕਟਰ ਤੇ ਇੱਕ ਬੜੇ ਸੋਹਣੇ ਐਕਟਰ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ।
जी,
ਹੈਰੀ ਸਰ, ਕੀ ਹਾਲ ਚਾਲ ਨੇ?
बस बढ़िया
ਦੀਪਕ ਭਾਜੀ, ਜ਼ਿਆਦਾਤਰ ਬੰਬੇ ਰਹਿੰਦੇ ਹੋ, ਪੰਜਾਬ ਆਏ ਹੋ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਮੈਂ ਜੀ ਪੰਜਾਬ ਤੇ ਮੇਰਾ ਘਰ ਆ, ਮੇਰੀ ਜਾਨ ਆ, ਜਿੰਦ ਜਾਨ।
ਹੂੰ
ਇੱਥੇ ਹੀ ਜੰਮੇ, ਪਲੇ, ਖੇਡੇ।
ਹੂੰ
ਦੂਰਦਰਸ਼ਨ ਤੋਂ ਉਸ ਤੋਂ ਬਾਅਦ ਕਾਮੇਡੀ ਸ਼ੋਆਂ ਦਾ ਸਫ਼ਰ, ਫਿਰ ਬੰਬੇ ਦਾ ਗ੍ਰੇਟ ਇੰਡੀਅਨ ਲਾਫਟਰ ਚੈਲੰਜ, ਫਿਰ ਕਪਿਲ ਸ਼ਰਮਾ ਸ਼ੋਅ ਤੋਂ ਕਾਮੇਡੀ ਦੇ ਨਾਲ ਵਾਬਸਤਾ, ਤਾਂ ਪੰਜਾਬੀਆਂ ਦੇ ਤਾਂ ਖੂਨ ਦੇ ਵਿੱਚ ਕਹਿ ਲਓ ਕਾਮੇਡੀ ਹੈ।
ਹੂੰ
ਗੱਲਾਂ ਬਾਤਾਂ ਦੇ ਵਿੱਚ ਹੱਸਣਾ, ਗਾਉਣਾ, ਨੱਚਣਾ, ਟੱਪਣਾ ਸਾਡਾ ਸਾਰਿਆਂ ਦਾ ਚਾਅ ਹੁੰਦਾ ਜੀ।
ਬਿਲਕੁਲ। ਹੈਰੀ ਭਾਜੀ, ਮੈਂ ਬੜਾ ਐਕਸਾਈਟਡ ਹਾਂ ਤੁਹਾਡੇ ਨਾਲ ਇੰਟਰਵਿਊ ਕਰਨ ਦੇ ਲਈ, ਗੱਲਬਾਤ ਕਰਨ ਦੇ ਲਈ। ਮੈਂ ਜਾਣਨਾ ਚਾਹੁੰਦਾ ਤੁਹਾਡੇ ਬਾਰੇ, ਉਹਦਾ ਕਾਰਨ ਹੈ ਕਿ ਤੁਸੀਂ ਸਾਊਥ ਤੋਂ ਆ ਕੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਸਾਊਥ ਫਿਲਮ ਇੰਡਸਟਰੀ ਹੈ ਉਹਦਾ ਇੱਕ ਆਪਣਾ ਲੈਵਲ ਹੈ। ਮੈਂ ਵੀ ਕਹਾਂ ਕਿ bollywood ਨੂੰ ਪਿੱਛੇ ਛੱਡ ਕੇ ਤੇ ਉੱਪਰ ਪਹੁੰਚ ਚੁੱਕੀ ਹੈ ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਬਹੁਤ ਮਿਹਨਤ ਕਰ ਰਹੇ ਨੇ ਸਾਰੇ। ਪਰ ਤੁਸੀਂ ਹੋਰ ਵੀ ਫਿਲਮਾਂ ਬਣਾ ਸਕਦੇ ਸੀ, ਤੁਸੀਂ ਇੱਕ ਪੰਜਾਬੀ ਫਿਲਮ ਨੂੰ ਚੁਣਿਆ ਬਣਾਉਣ ਦੇ ਲਈ, ਇਹਦੇ ਪਿੱਛੇ ਦਾ ਕਾਰਨ ਕੀ ਹੈ?
एक्चुअली मेरे जो प्रोड्यूसर है, जिन्होंने मुझे पहला ब्रेक दिया अनजाने the unknown Hindi film में, मनीषा कोइराला, वो डॉक्टर अनिल के मेहता थे।
ਹੂੰ
तो उन्होंने ये पंजाबी फिल्म का मुझे ब्रेक दिया, क्योंकि मैं ऑलरेडी मराठी, भोजपुरी और तुलु, कन्नड़ा, कोंकणी, ये सब अलग अलग लैंग्वेज में पिक्चरें बना चुका हूँ जो लोगों को पसंद भी आती थी। तो उन्होंने पंजाबी दिया तो मुझे बड़ी खुशी हुई कि मेरी लाइफ में एक भारत की एक अलग भाषा जिसमें कॉमेडी बहुत चलती है, और मुझे कॉमेडी की बहुत पसंद है, क्योंकि मैंने कॉमेडी में बहुत सारा मराठी स्टेज पे मैंने बहुत काम किया हुआ है।
ਹੂੰ ਹੂੰ ਹੂੰ
तो ये पहली बार मुझे ब्रेक मिला तो I am very happy. और ये पंजाबी फिल्मों का मार्केटिंग भी बढ़ा है।
ਹੂੰ
रीजनल फिल्मों में मुझे लगता है पंजाबी फिल्में जो ओवरसीज़ में भी चलती है, बाकी बहुत सी फिल्में ओवरसीज़ में नहीं चलती है।
ਹੂੰ ਹੂੰ
तो इसमें अगर आपको मौका मिला है, किसी प्रोड्यूसर ने दिया है, तो thanks. और मुझे बड़ी खुशी हुई पंजाबी लोगों से मिलने के बाद, उनके साथ काम करने के बाद, पंजाबी आर्टिस्टों से काम करने के बाद बहुत अच्छा लगा मुझे। तो ये मेरे लिए बड़ा मौका है
जैसे ना आपने इस फिल्म का टाइटल रखा है मियाँ बीवी राजी तो क्या करेगा पाजी, आपको पता है इस लाइन का मतलब क्या है या आपने रिसर्च किया था इसके बारे में?
जी। हाँ हाँ हाँ, बिल्कुल बिल्कुल बिल्कुल। ये एक्चुअली देखो, ओरिजिनल ये जो था मियाँ बीबी राजी की करेंगे काजी, मैंने वो किया था।
हाँ। हाँ।
लेकिन प्रोड्यूसर ने बोला, हैरी तेरे कहानी में हीरो हीरोइन को पाजी मिलने नहीं दे रहा है, तो हम काजी की जगह पाजी कर लेते हैं।
हम्म <laughs> हम्म
तो मैंने बोला डन।
उसके पीछे और एक रीज़न था, अगर मैं नहीं करता और मुझे निकाल के दूसरा डायरेक्टर लेता तो वो भी नहीं करना है, तो वो भी संभालना है हमको, क्योंकि पंजाबी फिल्म का ब्रेक उन्होंने मुझे दिया, तो मैं उनको thanks बोलूँगा।
तो भी तो
और ये टाइटल, मुझे एक डिस्ट्रीब्यूटर का फ़ोन आया तो उसने पूछा क्या पिक्चर का नाम है, मैंने बोला कि मियाँ बीवी राजी की करेंगे पाजी। ये सुनते वो हंसने लग गया। मैंने बोला क्यों, अरे बहुत अच्छा टाइटल है।
क्या बात है।
तो देखिए फिल्म अलग चीज़ है, सिर्फ टाइटल देख के अगर लोग हंस रहे हैं, उनकी एक रिएक्शन आ रही है, इसका मतलब लोगों को फिल्म में और अच्छा लग सकता है।
ਦੀਪਕ ਭਾਜੀ, ਬਹੁਤ ਹਸਾਨੇ ਹੋ ਲੋਕਾਂ ਨੂੰ, ਲਾਫਟਰ ਚੈਲੰਜ ਦੇ ਵਿੱਚ ਬੜਾ ਹਸਾਇਆ, ਤਾਂ ਇਸ ਫਿਲਮ ਦੇ ਵਿੱਚ ਕਿੰਨਾ ਕੁ ਹਸਾ ਰਹੇ ਹੋ?
ਦੇਖੋ ਜੀ, ਇਹ ਜ਼ਿੰਦਗੀ ਇਹੀ ਹੈ ਜੀ, ਹੱਸਣਾ ਹਸਾਉਣਾ। ਜਿਹੜਾ ਬੰਦਾ ਕਿਸੇ ਨੂੰ ਹਸਾਉਂਦਾ, ਖੁਦ ਹੱਸਦਾ, ਤੇ ਮੈਂ ਕਹਿੰਦਾ ਉਹ ਰੱਬ ਨੂੰ ਖੁਸ਼ ਕਰਦਾ। ਤੇ ਨਾਲੇ ਸਾਡੇ ਪੰਜਾਬੀਆਂ ਦਾ ਤੇ ਪੰਜਾਬੀ ਦੇ ਸਿਰ ਤੇ ਸਿਹਰਾ ਹੀ ਜਾਂਦਾ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੀ ਗੱਲ ਹੋਵੇ ਤੇ ਪੰਜਾਬੀਆਂ ਦਾ ਨਾਂ ਸਭ ਤੋਂ ਉੱਤੇ ਆ, ਤੇ ਜੇ ਕਿਸੇ ਹੋਰ ਕਲਚਰ ਦੀ, ਆਪਣਾ ਹੋਰ ਕਿਸੇ ਚੀਜ਼ ਦੀ ਗੱਲ ਹੋਵੇ ਤੇ ਪੰਜਾਬੀ ਤੇ ਪੰਜਾਬੀ ਮਾਂ ਬੋਲੀ ਦਾ ਨਾਂ ਸਭ ਤੋਂ ਉੱਤੇ ਹੈ। ਸੋ ਹੱਸਣ ਹਸਾਉਣ ਦੀ ਗੱਲ ਹੋਵੇ, ਨੱਚਣ ਗਾਉਣ ਦੀ ਗੱਲ ਹੋਵੇ ਤੇ ਪੰਜਾਬੀਆਂ ਦਾ ਨਾਂ ਸਭ ਤੋਂ ਉੱਤੇ ਹੈ। ਸੋ ਇਸ ਕਰਕੇ ਮੈਂ ਅਕਸਰ ਕਹਿਣਾ ਵੀ ਹੁੰਦਾ ਕਿ ਉਦਾਸੀਆਂ ਤੇ ਜ਼ਿੰਦਗੀ 'ਚ ਪਈਆਂ ਰਹਿੰਦੀਆਂ ਬੰਦੇ ਨੂੰ, ਪਰ ਕਹਿੰਦੇ ਆ ਕਿ अंधेरों में भी उजालों का ज़माना ढूंढ लेता है इंसान, वही जो उदासी में भी हंसने का बहाना ढूंढ लेता है।
ਆਏ ਹਾਏ।
ਸੋ ਮਾਹੌਲ ਚਾਹੇ ਕਿੱਦਾਂ ਦਾ ਵੀ ਹੋਵੇ, ਸਿਚੁਏਸ਼ਨ ਕੈਸੀ ਵੀ ਹੋਵੇ, ਲੇਕਿਨ ਬੰਦੇ ਨੂੰ ਆਪਣੇ ਚਿਹਰੇ ਤੇ ਮੁਸਕਰਾਹਟ ਰੱਖਣੀ ਚਾਹੀਦੀ ਹੈ। ਸੋ ਉਸੇ ਹੀ ਸੋਚ ਨੂੰ ਲੈ ਕੇ, ਉਸੇ ਹੀ ਕੋਸ਼ਿਸ਼ ਨੂੰ ਲੈ ਕੇ ਇਹ ਫਿਲਮ ਬਣਾਈ ਗਈ ਹੈ, ਜਿਹਦਾ ਨਾਂ ਹੈ ਜਦ ਮੀਆਂ ਬੀਵੀ ਰਾਜ਼ੀ ਤੇ ਕੀ ਕਰਨਗੇ ਭਾਜੀ।
ਹੂੰ
ਤੇ ਭਾਜੀ ਕੀ ਕੀ ਕਰਨਗੇ ਤੇ ਭਾਜੀ ਨੇ ਕੀ ਕੀ ਕੀਤਾ, ਇਹ ਤਾਂ ਫਿਲਮ ਦੇਖਣ ਤੋਂ ਬਾਅਦ ਹੀ ਪਤਾ ਲੱਗੂਗਾ। ਪਰ ਭਾਜੀ ਦੇ ਨਾਲ ਨਾਲ ਅਸੀਂ ਵੀ ਬੜਾ ਕੁਝ ਕੀਤਾ ਜੀ ਉਸ ਫਿਲਮ ਦੇ ਵਿੱਚ। ਕਰਵਾਇਆ ਸਾਡੇ ਡਾਇਰੈਕਟਰ ਸਾਹਿਬ ਨੇ, ਹੈਰੀ ਮਹਿਤਾ ਸਾਹਿਬ, ਔਰ ਸਾਡੇ ਪ੍ਰੋਡਿਊਸਰ ਅਨਿਲ ਕੇ ਮਹਿਤਾ ਜੀ, ਡਾਕਟਰ ਅਨਿਲ ਕੇ ਮਹਿਤਾ ਜੀ, ਉਹਨਾਂ ਨੇ ਰੋਲ ਵੀ ਬਹੁਤ ਖੂਬਸੂਰਤ ਕੀਤਾ। ਔਰ ਮੇਰਾ ਵੀਰ ਡੈਸ਼ਿੰਗ ਪਰਸਨੈਲਿਟੀ, ਬਹੁਤ ਵੈਰੀ ਗੁੱਡ ਐਕਟਰ ਮੈਂ ਕਹਿੰਦਾ ਉਹਨਾਂ ਨੂੰ, ਯੁਵਰਾਜ ਹੰਸ ਔਰ ਸ਼ਹਿਨਾਜ਼ ਸਹਿਰ, ਬਹੁਤ ਹੀ ਖੂਬਸੂਰਤ, ਹੁਸਨ ਭਰੀ ਤੇ ਬਹੁਤ ਹੀ ਵਧੀਆ ਐਕਟਰਸ, ਐਕਸਪ੍ਰੈਸ਼ਨ ਕਮਾਲ ਦੇ ਜੀ।
ਯੁਵਰਾਜ ਹੰਸ। ਹੂੰ
ਪਰਮਵੀਰ ਭਾਜੀ ਔਰ ਬਨਵਾਰੀ ਲਾਲ ਜੋਲ ਜੀ।
ਹੂੰ ਬਿਲਕੁਲ।
ਔਰ ਸਾਡੇ ਕਪਿਲ ਸ਼ੋਅ ਦੇ ਵਿੱਚ ਅਕਸਰ ਤੁਸੀਂ ਦੇਖਦੇ ਹੋ ਮਿਊਜ਼ਿਕ ਦੀ ਟੀਮ ਨੂੰ ਉਹ ਕਰਦੇ ਹੁੰਦੇ ਆ ਦਿਨੇਸ਼ ਭਾਜੀ।
ਦਿਨੇਸ਼ ਭਾਈ।
स्नेह मेहता।
ਅਕਸਰ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਦਿਨੇਸ਼ ਭਾਜੀ ਨੂੰ ਦੇਖਦੇ, ਤਾਂ ਉਹ ਵੀ ਸਾਡੀ ਇਸ ਫਿਲਮ ਦੇ ਵਿੱਚ ਹੈਗੇ ਆ। ਔਰ ਸਨੇਹ ਮਹਿਤਾ ਜੀ, ਉਹਨਾਂ ਨੇ ਬਹੁਤ ਹੀ ਵਧੀਆ ਰੋਲ ਕੀਤਾ। ਸੋ ਟੋਟਲ ਇੰਟਾਇਰ ਕਾਸਟ ਹੈ ਜਿਹੜੀ, ਹਰ ਕਿਸੇ ਨੇ, ਹਰ ਫਿਲਮ ਮਿਹਨਤ ਨਾਲ ਬਣਦੀ ਹੈ ਜੀ, ਇਹ ਵੀ ਫਿਲਮ ਮਿਹਨਤ ਦੇ ਨਾਲ ਔਰ ਪੂਰੀ ਸੂਝ-ਬੂਝ ਦੇ ਨਾਲ ਬਣਾਈ ਗਈ ਹੈ। ਬਾਕੀ ਦਰਸ਼ਕਾਂ ਦੀ ਕਚਹਿਰੀ 'ਚ ਹੈ ਜੀ, ਉਹ ਕੀ ਫੈਸਲਾ ਕਰਦੇ ਉਹਨਾਂ ਤੇ।
ਤੁਹਾਨੂੰ ਫਰਕ ਕੀ ਨਜ਼ਰ ਆਇਆ? ਤੁਸੀਂ ਪੰਜਾਬੀ ਫਿਲਮਾਂ ਵੀ ਕੀਤੀਆਂ ਹੋਣਗੀਆਂ, ਤੁਸੀਂ ਹੁਣ ਬੰਬੇ ਦੇ ਵਿੱਚ ਕੰਮ ਕਰ ਰਹੇ ਹੋ ਤੇ ਹੁਣ ਤੁਸੀਂ South ਦੇ ਡਾਇਰੈਕਟਰ ਦੇ ਨਾਲ ਕੰਮ ਕਰ ਰਹੇ ਹੋ, ਤਾਂ ਤੁਹਾਨੂੰ ਫਰਕ ਕੀ ਨਜ਼ਰ ਆਇਆ ਤਿੰਨੇ ਫੀਲਡਾਂ ਦੇ ਵਿੱਚ ਜਾਂ ਕੰਮ ਕਰਾਉਣ ਦੇ ਤਰੀਕੇ ਦੇ ਵਿੱਚ ਕੀ ਫਰਕ ਨਜ਼ਰ ਆਇਆ?
ਫਰਕ ਮੈਨੂੰ ਸਿਚੁਏਸ਼ਨ ਅਲੱਗ-ਅਲੱਗ ਹੋ ਸਕਦੀ ਹੈ, ਪਰ ਕਾਮੇਡੀ ਦਾ ਸੁਰ ਹਰ ਜਗ੍ਹਾ ਇੱਕੋ ਹੀ ਹੈ ਜੀ।
ਹੂੰ
ਚਾਹੇ ਉਹ South ਦੀਆਂ ਫਿਲਮਾਂ ਕਹਿ ਲਓ, ਚਾਹੇ ਮਰਾਠੀ ਫਿਲਮਾਂ ਕਹਿ ਲਓ, ਹਿੰਦੀ ਫਿਲਮਾਂ ਕਹਿ ਲਓ, ਪੰਜਾਬੀ ਕਾਮੇਡੀ ਦਾ ਸੁਰ ਜਿਹਨੂੰ ਪਤਾ ਨਾ, ਕਾਮੇਡੀ ਦਾ ਸੁਰ ਇੱਕੋ ਹੀ ਆ।
ਬਿਲਕੁਲ।
ਯਾਨੀ ਕਿ ਕਾਮੇਡੀ ਦੀ ਭਾਸ਼ਾ ਜੇ ਅਗਰ ਤੁਹਾਡੀ ਕਾਮੇਡੀ ਚਾਹੇ ਉਹ ਮਰਾਠੀ 'ਚ ਹੈ, ਚਾਹੇ ਹਿੰਦੀ 'ਚ ਹੈ, ਚਾਹੇ ਪੰਜਾਬੀ 'ਚ ਹੈ, ਅਗਰ ਕਾਮੇਡੀ ਸੁਰਦਾਰ ਹੈ, ਜਿਹਨੂੰ ਕਹਿੰਦੇ ਸੁਰ ਵਾਲੀ ਹੈ, ਉਹ ਹਰ ਕਿਸੇ ਨੂੰ ਪਸੰਦ ਆਏਗੀ।
ਹੂੰ ਹੂੰ
ਤੇ ਇਹ ਸੁਰ ਵਾਲੀ ਫਿਲਮ ਬਣਾਈ ਹੈ, ਕਿਉਂਕਿ ਇਹਨਾਂ ਨੇ ਜਿਹੜੀਆਂ ਜਿਹੜੀਆਂ ਭਾਸ਼ਾਵਾਂ ਦੇ ਵਿੱਚ ਹੈਰੀ ਮਹਿਤਾ ਜੀ ਨੇ ਪਹਿਲਾਂ ਵੀ ਫਿਲਮਾਂ ਬਣਾਈਆਂ, ਉਹ ਸਾਰੀਆਂ ਫਿਲਮਾਂ ਨੂੰ ਅਵਾਰਡ ਮਿਲਿਆ।
ਹੂੰ ਹੂੰ
ਸੋ ਇਹ ਵੀ ਕਮਾਲ ਦੀ ਫਿਲਮ ਬਣਾਈ ਹੈ ਇਹਨਾਂ ਨੇ। ਬਾਕੀ ਦੇਖਣ ਤੋਂ ਬਾਅਦ ਤੁਸੀਂ ਖੁਦ ਹੀ ਦੇਖ ਲਓਗੇ।
ਭਾਜੀ, ਪਹਿਲਾਂ ਪੰਜਾਬ ਆਏ ਸੀ ਕਦੇ ਤੁਸੀਂ ਜਾਂ ਫਸਟ ਟਾਈਮ ਆਏ ਹੋ?
नहीं, पहला पंजाब थर्ड टाइम आया हूँ।
ਓਕੇ।
फर्स्ट टाइम आया था आर्टिस्ट लोगों से मिलने, युवराज जी से मिलने और बाकी परमवीर से मिलने फिल्म के लिए।
मतलब जरिया ही फिल्म ही बनी
हाँ, फिर सेकंड टाइम आया डबिंग के लिए, पंजाब में डबिंग हुई सब आर्टिस्ट की।
ठीक है।
फिर अभी थर्ड टाइम आया आपसे मिलने के लिए।
तो कैसा एक्सपीरियंस रहा आपका?
बहुत अच्छा, बहुत इतना अच्छा कि मैं चाहता हूँ कि ये रिलीज हो जाए, अच्छा रिस्पांस मिले, सेकंड पिक्चर स्टार्ट हो जाए।
भी अगली पिक्चर पंजाब में ही बनानी है।
पक्का पंजाब में शूट करूंगा। इस पिक्चर की कहानी थी, वो बॉम्बे हीरो जो है बॉम्बे आता है, बॉम्बे एक लड़की से प्यार करता है, तो पूरी कहानी बॉम्बे की थी।
हम्म
और एक दिन की शूटिंग थी, दो सीन वो पंजाब से थे, तो 2 दिन के लिए, एक दिन के लिए तो पंजाब सारी यूनिट लेके आना पॉसिबल नहीं था।
हम्म
तो बॉम्बे में ऐसे लोकेशन है जहाँ पे हम लोग पंजाब पंजाब के शूट करते हैं, वहाँ पे शूट किया। गांव का लोकेशन जो था मानसे गांव का करके हमने ये किया। बाकी पंजाब बॉम्बे की कहानी है सारी।
हम्म जब जो एक डायरेक्टर होता है, राइटर को माँ बोला जाता है, डायरेक्टर को बाप बोला जाता है, और दोनों मिलके उस फिल्म को बड़ा करते हैं।
हाँ, यस,
ठीक है, एक चैलेंज था, जैसे आपने फर्स्ट टाइम ये पंजाबी फिल्म बनाई है, तो एक चैलेंज कैसा था आपके लिए?
हाँ। देखो, ये दोनों माँ बाप मैं ही था। इसका स्टोरी, स्क्रीन पे, डायलॉग भी मेरे ही हैं, लेकिन हाँ, मैंने हिंदी में लिखे डायलॉग।
<laughs> अरे क्या बात है, फिर तो और बड़ा चैलेंज था। ओके।
उसके बाद इसको मैंने किसी से, करण मेरा असिस्टेंट है, उससे मैंने ट्रांसलेट करवाया। लेकिन मैंने आर्टिस्ट लोगों को एक लिबर्टी दी थी कि आप लोगों को पंजाबी का ज़्यादा नॉलेज है, तो आपको अगर किसी सेंटेंस में, किसी डायलॉग में कोई कॉमेडी पंचलाइन अगर लगे तो आप लोग बिल्कुल दीजिए।
हम्म
और ख़ास करके दीपक राजा ने पूरी फिल्म में हेल्प किया, सिर्फ इनके सीन नहीं, बाकी लोगों के सीन में भी उन्होंने डायलॉग ऐड करके दिए।
हम्म
हमारे चाचा जी का जो रोल है पाजी का, उनका मैं जो कहता वो मैं कहता, ये डायलॉग उनका है पूरी पिक्चर में, वो इन्होंने दिया हुआ है।
हम्म
तो ये बहुत अच्छा, ये मतलब कि पंजाबी का इन लोगों ने मुझे हेल्प किया और ये फिल्म से मैंने पंजाबी 90% सीख लिया।
हम्म
अब कोई बात करता है तो समझ में आती है, मुझे बात करने में थोड़ा सा प्रॉब्लम होता है, लेकिन अगली पिक्चर में ये कुछ नहीं होगा। इसी जगह पे मैं आपको इंटरव्यू दूंगा पंजाबी में।
ਓਏ ਹੋਏ ਹੋਏ, ਕੀ ਬਾਤ,
ਯਾਨੀ ਕਿ ਹੁਣ ਇਹਨਾਂ ਨੂੰ ਪੰਜਾਬੀ 'ਚ ਕੋਈ ਗਾਲ ਨਹੀਂ ਕੱਢ ਸਕਦਾ, ਇਹਨਾਂ ਨੂੰ ਪਤਾ ਲੱਗ ਜਾਣਾ।
ਇਹਨਾਂ ਨੂੰ ਪਤਾ ਲੱਗ ਗਿਆ।
ਸਹੀ ਗੱਲ ਹੈ। ਦੀਪਕ ਭਾਜੀ, ਇਸ ਫਿਲਮ ਦਾ ਜਦੋਂ ਮੈਂ ਟ੍ਰੇਲਰ ਦੇਖ ਰਿਹਾ ਸੀ ਨਾ, ਤਾਂ ਟ੍ਰੇਲਰ ਚੋਂ ਇੱਕ ਮੈਸੇਜ ਜੋ ਟ੍ਰੇਲਰ ਚੋਂ ਹੀ ਪਤਾ ਲੱਗਦਾ ਹੈ, ਫਿਲਮ 'ਚ ਤਾਂ ਵਾਕਈ ਬਹੁਤ ਵੱਡਾ ਮੈਸੇਜ ਹੋਊਗਾ। ਉਹ ਸਾਨੂੰ ਇਹ ਸਮਝ ਆਉਂਦਾ ਕਿ ਜਿਵੇਂ ਯੁਵਰਾਜ ਹੰਸ ਜੀ ਡਾਇਲੋਗ ਬੋਲਦੇ ਨੇ ਹਨਾ ਕਿ ਜੇਕਰ ਮੇਰੀ ਬੂਆ ਨਹੀਂ ਮੰਨਦੀ ਤਾਂ ਮੈਂ ਇਸ ਰਿਲੇਸ਼ਨ ਨੂੰ ਨਹੀਂ ਮੰਨ ਸਕਦਾ। ਕਈ ਵਾਰ ਅਸੀਂ ਰਿਸ਼ਤੇਦਾਰਾਂ ਨੂੰ ਇਨਵੋਲਵ ਕਰ ਲੈਂਦੇ ਹਾਂ ਛੋਟੀ ਛੋਟੀਆਂ ਚੀਜ਼ਾਂ ਦੇ ਵਿੱਚ। ਤੁਹਾਨੂੰ ਕੀ ਲੱਗਦਾ ਹੈ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਦਾ ਇਨਵੋਲਵ ਹੋਣਾ ਠੀਕ ਹੈ ਜਾਂ ਫਿਰ ਸਾਨੂੰ ਆਪਣੀ ਮਰਜ਼ੀ ਨਾਲ ਹੀ ਜੋ ਕਰਨਾ ਉਹ ਸਾਨੂੰ ਕਰ ਲੈਣਾ ਚਾਹੀਦਾ ਹੈ?
ਬਿਲਕੁਲ ਹੋਣਾ ਚਾਹੀਦਾ ਸਰ। ਇਹ ਰਿਸ਼ਤਿਆਂ ਤੇ ਸਿਰ ਤੇ ਹੀ ਤਾਂ ਜ਼ਿੰਦਗੀ ਹੈਗੀ ਜੀ, ਇਹ ਰਿਸ਼ਤਿਆਂ ਦੇ ਨਾਲ ਹੀ ਤਾਂ ਜ਼ਿੰਦਗੀ ਹੈ।
ਓਕੇ। ਓਏ ਹੋਏ।
ਮਾਮਾ, ਚਾਚਾ, ਫੁੱਫੜ, ਤਾਇਆ, ਤਾਈ, ਭੂਆ, ਚਾਚੀ, ਮਾਮੀ, ਮੰਮੀ, ਡੈਡੀ, ਭੈਣ ਭਰਾ, ਦਾਦਾ ਦਾਦੀ, ਪੜਦਾਦਾ ਪੜਦਾਦੀ, ਨਾਨਾ ਨਾਨੀ, ਪੋਤਾ ਪੋਤੀ, ਦੋਤਾ ਦੋਤੀ, ਟਿੰਕੂ ਚਿੰਕੂ, ਪੱਪੂ ਚੱਪੂ, ਰਾਜੂ ਕਾਜੂ, ਆਂਢੀ ਗੁਆਂਢੀ, ਜਿੰਨੇ ਵੀ ਇਹ ਰਿਸ਼ਤੇ ਹੀ ਆ ਸਾਡੇ, ਜਿਹੜੇ ਸਾਨੂੰ ਜਿਉਣਾ ਸਿਖਾਉਂਦੇ ਆ, ਜਿਹੜੇ ਸਾਨੂੰ ਪੈਰਾਂ ਤੇ ਖੜੇ ਕਰਦੇ ਆ, ਜਿਹੜੇ ਸਾਨੂੰ ਇੱਕ ਕਿਰਦਾਰ ਸਿਖਾਉਂਦੇ ਆ।
ਹਾਂ,
ਉਹਨਾਂ ਰਿਸ਼ਤਿਆਂ ਤੋਂ ਅਗਰ ਵੱਖ ਹੋਵਾਂਗੇ ਤੇ ਸਾਡੀ ਹੋਂਦ ਗਵਾਚ ਜਾਏਗੀ ਸਾਡਾ ਨਹੀਂ।
ਫਿਰ ਜਿਹੜੇ ਲੋਕ ਐਂ ਕਹਿੰਦੇ ਨੇ ਕਿ ਰਿਸ਼ਤੇਦਾਰਾਂ ਦੀ ਪਰਵਾਹ ਨਾ ਕਰੋ ਜਾਂ ਫਿਰ ਸਾਨੂੰ ਉਹਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਜੋ ਕਰਨਾ ਉਹ ਕਰ ਲੈਣਾ ਚਾਹੀਦਾ, ਉਹ ਗੱਲ ਕਿੰਨੀ ਕੁ ਐਗਜ਼ਿਸਟ ਕਰਦੀ ਹੈ?
ਉਹ ਇੱਕ ਅਲੱਗ ਮੈਟਰ ਆ।
ਉਹ ਕਿਸ ਸਿਚੁਏਸ਼ਨ 'ਚ
ਹਾਂ, ਸਿਚੁਏਸ਼ਨ ਅਲੱਗ ਹੈ ਸਰ ਉਹ ਇਹ ਜਿਹੜੀ ਤੁਸੀਂ, ਲੇਕਿਨ ਜੇ ਤੁਸੀਂ ਜੇ ਕੋਈ ਡਿਸੀਜਨ ਲੈਣਾ ਜਾਂ ਸਾਰਾ ਬਹੁਤ ਸਾਰੀਆਂ ਅੜਚਨਾਂ ਪੈ ਰਹੀਆਂ, ਬੜੇ ਉਹ ਕੋਈ ਡਿਸਾਈਡ ਨਹੀਂ ਹੋ ਰਿਹਾ, ਫਿਰ ਤੇ ਬੰਦਾ ਕਹਿੰਦਾ ਕਿ ਨਹੀਂ ਸੁਣ ਸਭ ਦੀ, ਲੇਕਿਨ ਕਰ ਆਪ ਦੀ ਮਰਜ਼ੀ ਹੈ ਨਾ।
ਕਰ ਮੰਨਦੀ, ਪਰ ਬਜ਼ੁਰਗਾਂ ਦੀ ਸਲਾਹ ਜ਼ਰੂਰੀ ਆ।
ਪਰ ਤੁਸੀਂ ਬਜ਼ੁਰਗਾਂ ਨੂੰ ਇਗਨੋਰ ਕਰਕੇ ਸਰ, ਉਹਨਾਂ ਦੇ ਆਸ਼ੀਰਵਾਦ ਨਾਲ ਤਾਂ ਬੱਚਿਆਂ ਨੇ ਅੱਗੇ ਵਧਣਾ।
नहीं, बहुत सही, बहुत सही।
ਪੰਜਾਬੀ ਜਿਹੜੇ ਵਧੇ ਆ ਸਾਡੇ ਵੱਡੇ ਵਡੇਰਿਆਂ ਦੇ, ਬਜ਼ੁਰਗਾਂ ਦੇ, ਸਾਡੇ ਸ਼ਹੀਦਾਂ ਦੀ ਬਦੌਲਤ, ਅਸੀਂ ਉਹਨਾਂ ਦੀ ਬਦੌਲਤ ਤੇ ਸਾਡੀ ਹੋਂਦ ਹੈ। ਅਸੀਂ ਉਹਨਾਂ ਨੂੰ ਇਗਨੋਰ ਕਰ ਦਾਂਗੇ ਤਾਂ ਸਾਡੀ ਜ਼ਿੰਦਗੀ ਕਿਤੇ ਗਵਾਚ ਜਾਏਗੀ। ਲੇਕਿਨ ਹਾਂ, ਉਹਨਾਂ ਦੀ ਸੁਣਨੀ ਹੈ, ਉਹਨਾਂ ਦੀ ਮੰਨਣੀ ਵੀ ਹੈ, ਲੇਕਿਨ ਜਿੱਥੇ ਕੋਈ ਸਿਚੁਏਸ਼ਨ ਇੱਦਾਂ ਦੀ ਲੱਗ ਜਾਏ ਕਿ ਯਾਰ ਚਾਰੋਂ ਬੰਨੇ ਫਸ ਗਿਆ, ਤੇ ਫਿਰ ਆਪਣਾ ਮਨ, ਆਪਣੀ ਆਤਮਾ ਨੂੰ ਮਾਲਕ ਉਹਨੂੰ ਸੇਧ ਦਿੰਦਾ, ਫਿਰ ਕਰ ਆਪ ਦੀ ਮਰਜ਼ੀ। ਤਾਂ ਉਹ ਕਾਮੇਡੀ ਡਾਇਲੋਗ ਜਿਹੜਾ ਤੁਸੀਂ ਬੋਲਿਆ ਨਾ ਹੁਣੇ, ਉਹ ਮੈਂ ਤੇ ਇੱਕ ਕਾਮੇਡੀ ਵੀ ਵਿੱਚ ਪਾਤਾ ਸੀਗਾ ਡਾਇਲੋਗ ਕਿ ਉਹ ਇੱਕ ਮੈਸੇਜ ਸੀਗਾ ਕਿ ਕੈਚ ਕੀਤਾ।
ਹਾਂ, ਉਹ ਕੈਚ ਕੀਤਾ।
ਜਿੱਦਾਂ ਤੁਸੀਂ ਕਿਹਾ ਨਾ ਕਿ ਯੁਵਰਾਜ ਕਹਿੰਦਾ ਕਿ ਜੇ ਮੇਰੀ ਭੂਆ ਨਾ ਮੰਨੀ ਤੇ ਕਹਿੰਦਾ ਫਿਰ ਮੈਂ ਵੀ ਇਹ ਰਿਲੇਸ਼ਨ ਐਕਸੈਪਟ ਨਹੀਂ ਕਰਾਂਗਾ।
ਹਾਂ।
ਤੇ ਅਗਲਾ ਡਾਇਲੋਗ ਮੇਰਾ ਸੀ ਕਿ ਕਮਾਲ ਆ, ਕਹਿੰਦਾ ਯਾਰ ਇਹ ਬੰਦਾ ਕਿੱਦਾਂ ਦਾ, ਅੱਜ ਕੱਲ੍ਹ ਲੋਕੀ ਆਪਣੇ ਮਾਂ ਪਿਓ ਨੂੰ ਨਹੀਂ ਸੁਣਦੇ, ਇਹ ਭੂਆ ਦੇ ਪਿੱਛੇ ਲੱਗਾ ਕਹਿੰਦਾ।
ਓਏ ਹੋਏ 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 ਹੋਏ। ਤੇ ਇਹ ਵੀ ਵੱਡਾ ਮੈਸੇਜ ਹੈ ਭਾਜੀ, ਮਤਲਬ ਇਹ ਹੈ ਕਿ ਉਹਨੂੰ ਰਿਸ਼ਤਿਆਂ ਦੀ ਕਦਰ ਆ, ਹਨਾ, ਉਹ ਸਮਝਦਾ ਉਸ ਚੀਜ਼ ਨੂੰ।
ਹਾਂਜੀ ਹਾਂਜੀ, ਹਾਂ ਜੀ ਜੀ ਜੀ। ਮੈਂ ਲੋਕਾਂ ਦਾ ਉਹ ਤੁਹਾਡੀ ਗੱਲ ਹੀ ਉਹਦੇ ਚ ਕੀਤੀ ਕਿ ਅੱਜ ਕੱਲ੍ਹ ਲੋਕੀ ਮਾਂ ਪਿਓ ਦੀ ਗੱਲ ਨਹੀਂ ਸੁਣਦੇ, ਇਹ ਭੂਆ ਦੇ ਪਿੱਛੇ ਲੱਗਾ।
ਭਾਜੀ ਇਹ ਫਰਕ ਕਿਵੇਂ ਪੈ ਗਿਆ ਇੰਨਾ? ਮਤਲਬ ਜਿਵੇਂ ਆਪਾਂ ਤੁਹਾਡੀ ਜਨਰੇਸ਼ਨ ਦੀ ਗੱਲ ਕਰ ਲਈਏ ਤਾਂ ਮੈਨੂੰ ਇਹ ਲੱਗਦਾ ਕਿ ਤੁਹਾਨੂੰ, ਵੈਸੇ ਮੇਰਾ ਇਹੀ ਸਵਾਲ ਹੈ ਕਿ ਅੱਜ ਦੀ ਜਨਰੇਸ਼ਨ ਤੇ ਆਪਣਾ ਸਮਾਂ ਜੋ ਬੀਤ ਗਿਆ, ਉਹਨਾਂ 'ਚ ਕੁਝ ਫਰਕ ਨਜ਼ਰ ਆਉਂਦਾ ਤੁਹਾਨੂੰ?
ਭਾਜੀ ਇਹ ਹੁਣ ਨਹੀਂ ਫਰਕ ਪਿਆ, ਇਹ ਹਮੇਸ਼ਾ ਪੈਂਦਾ ਹੀ ਰਹਿਣਾ ਹੈਗਾ।
ਇਹ ਪੈਂਦਾ ਹੀ ਰਹਿਣਾ।
ਇਹ ਟਾਈਮ ਟੂ ਟਾਈਮ, ਪਹਿਲੇ ਜਿੱਦਾਂ ਕਹਿ ਰਹੇ ਅਸੀਂ ਸਾਈਕਲਾਂ ਤੇ ਚੱਲਦੇ ਸੀ, ਕਿਸੇ ਦੇ ਘਰ ਕਿਤੇ ਟਾਵੇਂ ਟਾਵੇਂ ਘਰ ਟੀਵੀ ਹੁੰਦਾ ਸੀ ਤੇ ਕਿਸੇ ਕੋ ਕਾਰ ਹੁੰਦੀ ਸੀ ਤੇ ਲੋਕਾਂ ਨੂੰ ਦੇਖਣਾ ਉਹ ਕਾਰ ਲਈ ਹੈ ਨਾ, ਉਹ ਟੀਵੀ ਘਰ ਲੱਗਿਆ ਸਾਰਿਆਂ ਨੇ, ਤੇ ਉਹ ਜ਼ਮਾਨਾ ਬਦਲ ਕੇ ਹੁਣ ਘਰ ਘਰ ਐਲਸੀਡੀਆਂ ਆ ਗਈਆਂ।
ਇਹ ਬਦਲਾਅ ਸਹੀ ਹੈ?
ਬਿਲਕੁਲ ਸਹੀ ਹੈ ਸਰ, ਬਦਲਾਵ ਹੋਣਾ ਚਾਹੀਦਾ, ਤਾਂ ਬਦਲਾਵ ਹੀ ਤਾਂ ਜ਼ਿੰਦਗੀ ਹੈ ਸਰ।
ਹੋਣਾ ਚਾਹੀਦਾ ਹੈ।
ਆਪਾਂ ਇੱਕ ਲੇਕਿਨ ਬਦਲਾਵ ਦੇ ਨਾਲ ਨਾਲ, ਬਦਲਾਵ ਦੇ ਨਾਲ ਨਾਲ ਸਰ ਹਿਊਮੈਨਿਟੀ, ਬਦਲਾਵ ਦੇ ਨਾਲ ਨਾਲ ਉਹ ਤੁਹਾਡੇ ਐਥਿਕਸ, ਤੁਹਾਡੀਆਂ ਜਿਹੜੇ ਸੰਸਕਾਰ, ਤੁਹਾਡੀ ਜਿਹੜੇ ਰਸਮਾਂ ਰਿਵਾਜ, ਉਹਨਾਂ ਨੂੰ ਜ਼ਰੂਰ ਉਹਨਾਂ ਤੇ ਚੱਲਣਾ ਪੈਣਾ ਸਰ।
ਕਿਸ ਤਰ੍ਹਾਂ ਦਾ ਹੋ ਰਿਹਾ ਹੈ?
ਮੈਂ ਅਕਸਰ ਕਹਿੰਦਾ ਹੁੰਦਾ ਕਿ ਹਿੰਦੂ, ਸਿੱਖ, ਈਸਾਈ ਜਾਂ ਮੁਸਲਮਾਨ ਬਣੋ, ਪਰ ਸਭ ਤੋਂ ਪਹਿਲਾਂ ਤੁਸੀਂ ਚੰਗੇ ਇਨਸਾਨ ਬਣੋ।
ਇਨਸਾਨ ਬਣੋ।
ਸੋ ਜਿਹੜੀਆਂ ਚੀਜ਼ਾਂ ਤੁਹਾਨੂੰ ਚੰਗਾ ਇਨਸਾਨ ਬਣਨ ਲਈ ਪ੍ਰੇਰਿਤ ਕਰਦੀਆਂ, ਹਿਊਮੈਨਿਟੀ ਨਾਲ ਜੋੜਦੀਆਂ, ਉਹਨਾਂ ਨੂੰ ਨਹੀਂ ਭੁੱਲਣਾ। ਹਾਂ, ਆਪਣੇ ਨਵੀਆਂ ਚੀਜ਼ਾਂ, ਨਵੀਆਂ ਕਾਢਾਂ, ਬਹੁਤ ਕੁਝ ਨਵਾਂ ਹੁੰਦੇ, ਉਹਦੇ ਨਾਲ ਤੇ ਚੱਲਣਾ ਹੀ ਹੈ ਸਰ। ਅਸੀਂ ਨਵੇਂ ਜ਼ਮਾਨੇ ਨਾਲ ਤੇ ਚੱਲਣਾ ਹੀ ਹੈ, ਬਿਲਕੁਲ ਚੱਲਣਾ।
ਬਿਲਕੁਲ ਭਾਜੀ, ਇਹ ਜਿਵੇਂ ਹੁਣ ਤੁਸੀਂ ਪੰਜਾਬੀ ਫਿਲਮ ਬਣਾ ਰਹੇ ਹੋ ਜਾਂ ਤੁਸੀਂ ਇਹ ਕਿਹਾ ਕਿ ਮੈਂ ਹੋਰ ਵੀ ਬਹੁਤ ਸਾਰੀਆਂ ਲੈਂਗੁਏਜ ਦੇ ਵਿੱਚ ਫਿਲਮ ਬਣਾ ਚੁੱਕਿਆ, ਇਹ ਤੁਹਾਡਾ ਹੀ ਥੋਟ ਹੈ ਕਿ ਮੈਂ ਅਲੱਗ-ਅਲੱਗ ਲੈਂਗੁਏਜ ਦੇ ਵਿੱਚ ਫਿਲਮ ਬਣਾਉਣੀ ਆ?
नहीं नहीं, ऐसा नहीं है। जो सामने आया, पहले फिल्म तो मैंने हिंदी बनाई, उसके बाद कोई एक अमेरिका से एक्टर आया, उसको पंजाब भोजपुरी पिक्चर बिहार का था, वो बनानी थी, तो नए लड़के के साथ मैंने फिल्म बनाई, वो सुपर डुपर हिट हुई। तो मनोज तिवारी ने 2 फिल्में दी, दिनेश लाल यादव ने 2, रवि किशन ने 5 फिल्में दी, तो वो लोग ही देने लग गए, मेरे को कुछ नहीं।
क्या बात है।
और बस यही मेरा ड्रीम शायद अभी फिर से कंप्लीट हो सकता है कि पंजाबी फिल्म हिट होगी तो पंजाबी के आर्टिस्ट या पंजाबी के प्रोड्यूसर, पंजाबी के वो भी बोल सकते हैं ये हरी जी के साथ फिल्म करो, ये अच्छी बनाते हैं।
अच्छा सर, जैसे हमारे यहाँ पे ये अखान होते हैं, मियाँ बीबी राजी तो क्या करेगा काजी, South में भी ऐसी चीजें होती हैं जैसे जो बुजुर्ग लोग यूज, हमें बताइए कुछ, वो कैसे होते हैं वो,
है, पक्का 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 है। मराठी में भी है, अभी एक्चुअली वर्ड नहीं बोल सकता है,
कैसे, मतलब क्या बोलते हैं आप लोग, क्या बोलते हो? अच्छा
अलग अलग लैंग्वेज है जिसमें कि बाबा आई बाबा ऐकूनच राहा, म्हणजे माँ बाप की बात सुनते रहो, अगर माँ बाप नहीं सपोर्ट करते तो कुछ नहीं होने वाला तुम्हारा।
ਆ ਲਓ ਜੀ।
अच्छा, आपने अखान बोला था, मैंने पता।
हाँ, बोलता उन्होंने।
अच्छा बोलता तुसी हो।
हाँ जी, हाँ जी, वो आज जो भी है बोले वो
अच्छा,
नाही, मला मराठी चांगलं येते, मराठी बोलू शकतो, काय प्रॉब्लेम नाही।
बोलता पर।
ओए होए होए होए।
हाँ
और रवा के अगर चाहे तो हम भोजपुरी में भी रवा से बात कर सकेला, कोनो चिंता नहीं के।
हाँ,
अच्छा, कन्नडा ನನಗೆ ಬರ್ತದೆ, ಕನ್ನಡದಲ್ಲಿ ಮಾತಾಡಿ ನನ್ನ ಜೊತೆ. ಕೊಂಕಣಿ ಮಕ ಆಯ್ತಾ, ಕೊಂಕಣಿ ಭಾಷೆ ಅಂತ तुम्ही माझ्या लागी उलय।
ਆ ਲਓ ਜੀ, ਕਰ ਲਓ ਗੱਲ ਤੁਸੀਂ।
ਹੁਣ ਟਰਾਂਸਲੇਟ ਕਰ ਦੋ ਭਾਜੀ, ਕਿਹਾ ਗਿਆ ਤੁਸੀਂ।
ਹੁਣ ਮਰਾਠੀ ਭਾਸ਼ਾ 'ਚ ਵੀ ਇੰਟਰਵਿਊ ਲੈ ਸਕਦੇ ਹੋ, ਕੋਂਕਣੀ 'ਚ ਵੀ ਲੈ ਸਕਦੇ ਹੋ ਤੇ ਹੋਰ ਵੀ ਕੰਨੜ 'ਚ ਵੀ ਲੈ ਸਕਦੇ ਹੋ ਤੁਸੀਂ।
हाँ, कोंकणी भी ले सकते हैं, कन्नड़ में भी ले सकते हैं और अगले साल पंजाबी में भी ले सकते हैं।
ਭਾਜੀ, ਤੁਹਾਨੂੰ ਕੀ ਜਦੋਂ ਆਪਾਂ ਅਲੱਗ-ਅਲੱਗ ਸਟੇਟਾਂ 'ਚ ਜਾਂਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ 'ਚ ਮਿਲਦੇ ਹਾਂ, ਤੁਸੀਂ ਆਪਾਂ ਹਮੇਸ਼ਾ ਪਾਰਟੀਸ਼ਨ ਕਰਦੇ ਹਾਂ, ਇੱਥੋਂ ਮੈਂ ਇਹ ਸਿੱਖਿਆ, ਇੱਥੋਂ ਮੈਂ ਇਹ ਸਿੱਖਿਆ, ਇੱਥੋਂ ਮੈਂ ਇਹ ਸਿੱਖਿਆ, ਤਾਂ ਜਦੋਂ ਪੰਜਾਬ 'ਚ ਆਏ ਸਭ ਤੋਂ ਵੱਖਰੀ ਚੀਜ਼ ਕੀ ਲੱਗਦੀ ਹੈ ਤੁਹਾਨੂੰ?
देखो, पंजाबी में कॉमेडी का जो है ना, आम आदमी भी जो दोस्त लोग मिलते हैं उसमें कॉमेडी का एक अलग वैल्यू है।
ਹਾਂ, ਹੂੰ
मराठी में फैमिली वैल्यू है, और कन्नड़ में और एक्शन पिक्चरें ज़्यादा चलती है, उधर एक्शन का है। हिंदी में भी आजकल वो तेलुगु वेलुगु जो फिल्में जो हिट रही हैं उन्हीं की कॉपी हो रही है। अभी हिंदी में भी सब बड़े बड़े स्टार एक्शन ओरिएंटेड ही फिल्म कर रहे हैं। लेकिन पंजाबी में मुझे ऐसा लगता है कि कॉमेडी के साथ फैमिली भी फिल्में चलेगी।
सर, आज के टाइम पे ना जैसे बहुत सारी फिल्में आती हैं, ਭਾਜੀ ਤੁਸੀਂ ਸ਼ਾਇਦ ਮੇਰੀ ਗੱਲ ਦੇ ਨਾਲ ਕਿੰਨਾ ਕੁ ਐਗਰੀ ਕਰੋਗੇ ਮੈਨੂੰ ਨਹੀਂ ਪਤਾ, ਪਰ ਇਹ ਇੱਕ ਪੰਜਾਬ 'ਚ ਉੱਠਦਾ ਹੈ, ये पंजाब में उठ रहा एक सवाल है जो हमेशा हम पूछते हैं आर्टिस्ट को या डायरेक्टर को पूछते हैं।
जी हाँ
जैसे एक होता है कि आजकल की जो फिल्में बन रही हैं उनमें होता है कि या तो जैसे एक एडल्ट सीन्स का हो जाना,
हाँ
ਡਬਲ ਮੀਨਿੰਗ, ਡਬਲ ਮੀਨਿੰਗ
डबल मीनिंग बातों का हो जाना,
हाँ हाँ।
ਕਹਿ ਰਹੇ ਤੁਸੀਂ।
क्या एक हिट फिल्म के लिए इन सब चीज़ों का होना जरूरी है?
ऐसा नहीं है, लेकिन इसका कुछ बोल नहीं सकते ऑडियंस का। मैं डबल मीनिंग उतनी ही होनी चाहिए कि आपकी माँ, बेटे, बहन सब मिलके देखे।
लोग कह रहे कि आजकल ऐसी फिल्में नहीं बन रही कि हम फैमिली के साथ जाके देख आए, तुम अकेले में जाओ तो ठीक है,
आई भोजपुरी में भी नहीं बनती है। हाँ, भोजपुरी में भी नहीं बनती है, जो
ज्यादातर वहां पे तो ज्यादातर बनी नहीं, ऐसी बनती नहीं है।
नहीं बनती है, लेकिन ऐसी बनानी चाहिए, कॉमेडी उतनी होनी चाहिए कि सब फैमिली मिलके फिल्म देखे, वो नहीं होना चाहिए। मैंने भोजपुरी में जितनी फिल्में की सब फैमिली मिलके देखती है, कोई प्रॉब्लम नहीं है।
और जो फैमिली पिक्चर होती है उसके हिट होने के चांसेस भी बढ़ जाते हैं ना, क्योंकि जहां एक बंदा जा रहा है 10 बंदे जा रहे हैं।
बढ़ जाता सब जा रहे, सब जा रहे हैं और रिपीट भी जाएंगे। शायद मुझे लगता है कि इस फिल्म में अगर थिएटर में लाफ्टर लाफ्टर आते रहे तो शायद ऑडियंस बोले चलो हम लोग चलते हैं, देखते हैं फिर से, रिपीट भी आएंगे। डिपेंड ऑन सब्जेक्ट। हमारी पिक्चर ऐसी नहीं कि कॉमेडी कॉमेडी, फैमिली है, इमोशन है, एक रिश्ते हैं। और इन्होंने मंगल चाचा करके, मंगल अंकल करके नौकर का घर में रोल किया है, लेकिन इतना बड़ा रोल मैंने किसी फिल्म में नहीं देखा है। और जिस तरह से इन्होंने किया है, लोग हंस हंस के परेशान हो जाएंगे।
<laughs> परेशानी हो जाएंगे इसके।
हाँ, परेशान हो जाएंगे हंस हंस के।
क्या बात है। ਦੀਪਕ ਸਰ, ਜੈਸੇ ਤੁਸੀਂ ਮੈਨੂੰ ਦੱਸਿਆ ਹੁਣ ਪੰਜਾਬੀ ਚ ਉਹਨਾਂ ਕਨਵਰਟ ਕਰਨਾ ਥੋੜਾ ਜਿਹਾ ਟਾਈਮ ਲੱਗਦਾ, ਇਧਰ ਔਨ ਇਧਰ।
ਹਾਂਜੀ। ਨਹੀਂ ਨਹੀਂ, ਕੋਈ ਨਾ, ਪੰਜਾਬੀਆਂ 'ਚ ਇਹੀ ਤਾਂ ਖੂਬੀ ਹੈ, ਆਪਾਂ ਉਸੇ ਵੇਲੇ ਮੋਲਡ ਹੋ ਜਾਂਦੇ ਹਾਂ।
ਹਾਂ, ਤੇ ਜੇ ਮੈਂ ਗੱਲ ਕਰ ਰਿਹਾ ਸੀ, ਤੁਸੀਂ ਕਹਿ ਕੇ ਮੈਂ ਇਹ ਜਾਣਨਾ ਚਾਹੁੰਦਾ ਕਿ ਕਪਿਲ ਸ਼ਰਮਾ ਦੇ ਵਿੱਚ ਅਜਿਹੀ ਕਿਹੜੀ ਗੱਲ ਹੈ ਜਿਹੜੀ ਉਹਨਾਂ ਨੂੰ ਕਪਿਲ ਸ਼ਰਮਾ ਬਣਾਉਂਦੀ ਹੈ, ਕਿਉਂਕਿ ਸਾਨੂੰ ਉਹਨਾਂ ਦੇ ਫਸਟ ਟਾਈਮ ਇਹ ਕਹਿ ਸਕਦੇ ਕੋਈ ਇੱਦਾਂ ਦੇ ਯਾਰ ਦੋਸਤ ਮਿਲੇ ਨੇ ਜਿਨ੍ਹਾਂ ਦੇ ਨਾਲ ਅਸੀਂ ਉਹਨਾਂ ਬਾਰੇ ਗੱਲ ਕਰ ਸਕਦੇ ਹਾਂ।
ਨਹੀਂ, ਉਹ ਤਾਂ ਜਿਉਂਦਾ ਵਸਦਾ ਰਹੇ ਜੀ। ਉਹ ਕਪਿਲ ਸ਼ਰਮਾ ਨੇ ਜਿੰਨੇ ਹਾਸੇ ਵੰਡੇ ਆ ਮੇਰੇ ਵੀਰ ਨੇ, ਉਹ ਕਮਾਲ ਦਾ ਟੈਲੈਂਟ ਹੈ। ਇੱਕ ਕੁਦਰਤੀ ਟੈਲੈਂਟ ਹੁੰਦਾ ਜੀ, ਇੱਕ ਬਖਸ਼ ਹੁੰਦੀ ਹੈ। ਉਸ ਨੂੰ ਮੈਂ ਅਕਸਰ ਕਹਿੰਦਾ ਕਿ ਉਸ ਮੇਰੇ ਵੀਰ ਨੂੰ, ਕਪਿਲ ਨੂੰ ਬਖਸ਼ ਹੈ। ਜਦੋਂ ਮੰਚ ਤੇ ਅਸੀਂ ਸਾਰੇ ਚੜ੍ਹਦੇ ਹਾਂ, ਵੈਸੇ ਕੁਛ ਨਾ ਕੁਛ ਸ਼ਕਤੀ ਆ ਜਾਂਦੀ ਹੈ ਤੇ ਲੇਕਿਨ ਉਹ ਬਖਸ਼ ਹੈ ਕਿ ਲੈ ਵੀ ਉਹ ਔਨ the spot, ਲੇਕਿਨ ਮਰਿਆਦਾ ਵਿੱਚ ਰਹਿ ਕੇ ਜਿਸ ਬੰਦੇ ਨੇ ਕਾਮੇਡੀ ਕੀਤੀ ਉਹ ਕਪਿਲ ਸ਼ਰਮਾ, ਮਤਲਬ ਆਪਣੀ ਮਰਿਆਦਾ ਤੋਂ ਬਾਹਰ ਨਹੀਂ ਜਾਂਦਾ, ਮਤਲਬ ਕਿਸੇ ਦੀ ਗੱਲ ਚੀਜ਼ ਨੂੰ ਠੇਸ ਪਹੁੰਚਾਉਣ ਵਾਲੀ।
ਹਾਂ ਹਾਂ,
ਉਸ ਤੋਂ ਪਹਿਲਾਂ ਮੈਂ ਜ਼ਿਕਰ ਕਰਨਾ ਚਾਹਾਂਗਾ ਜਿਹਦਾ ਮੈਂ ਦਿਲੋਂ ਫੈਨ ਹਾਂ ਅੱਜ ਵੀ, ਉਹ ਹੈ ਭਗਵੰਤ ਮਾਨ ਸਾਹਿਬ।
ਓਏ ਹੋਏ,
ਇਸ ਵੇਲੇ ਸੀਐਮ ਹੈ ਪੰਜਾਬ ਦੇ, ਲੇਕਿਨ ਉਹਨਾਂ ਨਾਲ ਬਹੁਤ ਕੰਮ ਕੀਤਾ ਮੈਂ। ਔਰ ਪੰਜਾਬ ਦੇ
ਸੀਐਮ ਤੋਂ ਕੰਮ ਲਿਆ ਵੀ ਹੈ ਜੀ
ਕਦੀ ਉਹਨਾਂ ਕੋਲ ਤਾਂ ਹਜ਼ਾਰਾਂ ਲੱਖਾਂ ਲੋਕ ਕੰਮ ਲੈਣ ਹੀ ਆਉਂਦੇ ਆ, ਤੇ ਕੁਝ ਬੰਦੇ ਇਦਾਂ ਦੇ ਵੀ ਹੋਣੇ ਚਾਹੀਦੇ ਜਿਹੜੇ ਸਿਰਫ ਯਾਰੀ ਦੋਸਤੀ ਪਿਆਰ ਦੇ ਨਾਲ ਮਿਲਣ, ਤੇ ਉਹਨਾਂ ਚੋਂ ਮੈਂ ਆ ਜੀ।
ਯਾਰ?
ਮੈਂ ਕੰਮ ਲੈਣ ਵਾਲਾ ਦੋਸਤ ਹੈ ਹੀ ਨਹੀਂਗਾ ਜੀ, ਕੰਮ ਆਉਣ ਵਾਲਾ ਜ਼ਰੂਰ ਹੈ।
ਭਾਜੀ, ਕੀ ਸਮਝਦੇ ਹੋ ਦੋਸਤੀ ਕੀ ਹੈ? ਦੋਸਤੀ ਨੂੰ ਹਰ ਬੰਦਾ ਆਪਣੇ ਲਫ਼ਜ਼, ਤੁਸੀਂ ਜਿਵੇਂ ਮੈਨੂੰ ਲੱਗਦਾ ਕਿ ਤੁਸੀਂ ਰਾਈਟਰ ਵੀ ਹੋ, ਤੁਸੀਂ ਦੱਸਿਆ ਸੀ ਨਾ ਕਿ ਮੈਂ ਲਿਖੇ ਨੇ, ਤਾਂ ਇੱਕ ਰਾਈਟਰ ਹਰ ਚੀਜ਼ ਨੂੰ ਆਪਣੀ ਨਿਗਾਹ ਦੇ ਨਾਲ ਦੇਖਦਾ ਹੈ। ਤੁਹਾਨੂੰ ਕੀ ਲੱਗਦਾ ਦੋਸਤੀ ਕੀ ਹੈ?
ਦੋਸਤੀ ਮੈਂ ਉਹਦੇ ਹੁਣ ਮਾਨ ਸਾਹਿਬ ਦੀ ਗੱਲ ਚੱਲੀ ਤੇ ਉਹਨਾਂ ਦੇ ਲੈ ਲਵਾਂ, ਉਹਨਾਂ ਤੇ ਹੀ ਲੈ ਲਵਾਂ ਮੈਂ।
ਹਾਂ ਹਾਂ, ਹਾਂਜੀ ਹਾਂਜੀ।
ਹਾਂ
मैं तो रिक्वेस्ट करूंगा कि मान साहब को प्रीमियर पे लेके आओ, क्योंकि उनका स्टैंड अप कॉमेडी में हमने इतना देखा हुआ है, हमने नहीं सोचा कि सीएम होने वाले हैं।
ਓਏ ਹੋਏ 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 ਓਏ,
इतनी कॉमेडी उनकी देखी है, एक स्टैंडर्ड की कॉमेडी उनकी देखी है।
ਕਿਆ ਬਾਤ ਹੈ ਸਰ, ਤੁਸੀਂ ਉਹਨਾਂ ਦੀਆਂ ਸਾਰੀਆਂ ਕੈਸਟਾਂ ਲੈ ਲਓ, ਚਾਹੇ ਕੁਲਫੀ ਗਰਮਾ ਗਰਮਾ, ਮਿੱਠੀਆਂ ਮਿਰਚਾਂ, ਸ਼ੋਜ਼ ਲੈ ਲਓ, ਜੁਗਨੂ ਹਾਜ਼ਰ ਹੈ, ਜੁਗਨੂ ਕਹਿੰਦਾ ਹੈ, ਔਰ ਉਸ ਤੋਂ ਬਾਅਦ ਲਾਫਟਰ 'ਚ ਸਾਡੇ ਗਏ, ਹੋਰ ਉਹਨਾਂ ਨੇ ਸਟੈਂਡ ਅਪ।
ਅਸੀਂ ਅੱਜ ਵੀ ਦੇਖਦੇ ਆ ਜੀ। ਹਾਂ, ਜੁਗਨੂ ਹਾਜ਼ਰ ਹੈ। ਹੂੰ
ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ ਨੇ ਮਿਲ ਕੇ ਜੋ ਇੱਕ ਕਾਮੇਡੀ ਪੇਸ਼ ਕੀਤੀ ਹੈ, ਸਮਾਜ ਵਿੱਚ ਲੁਕੀਆਂ ਹੋਈਆਂ ਬੁਰਾਈਆਂ ਨੂੰ ਉਹਨਾਂ ਤੇ ਤੰਜ਼ ਕੀਤਾ, ਜਿੱਦਾਂ ਜਸਪਾਲ ਭੱਟੀ ਸਾਹਿਬ ਕਰਦੇ ਸੀ।
ਹੂੰ
ਕਮਾਲ ਹੈ, ਜਸਪਾਲ ਭੱਟੀ ਸਾਹਿਬ ਨੂੰ ਵੀ ਸਲੂਟ ਹੈ। ਸੋ ਉਹਨਾਂ ਨੇ ਆਪਣੇ ਕਾਮੇਡੀ ਦੇ ਜ਼ਰੀਏ ਸਮਾਜ ਦੀ ਸੇਵਾ ਕੀਤੀ ਹੈ। ਤੇ ਮੈਂ ਅਕਸਰ ਅੱਜ ਵੀ ਜਦੋਂ ਮਿਲਦੇ ਤੇ ਉਹ ਅੱਜ ਰਾਜਨੀਤੀ ਦੇ ਜ਼ਰੀਏ ਵੀ ਸਮਾਜ ਦੀ ਸੇਵਾ ਕਰਦੇ ਪਏ।
ਹੂੰ
ਤੇ ਅਕਸਰ ਮੈਂ ਕਹਿਣਾ ਹੁੰਦਾ, ਇਹ ਨਾ ਸਮਝਣਾ ਕਿ ਵੀ ਮੈਂ ਪਰਸਨਲ ਉਹਨਾਂ ਦੀ ਇਸ ਕਰ, ਮੈਂ ਦਿਲੋਂ, ਕਿਉਂਕਿ ਉਹ ਸੱਚੀ ਉਹ ਸਮਾਜ ਦੀ ਭਲਾਈ ਕਰਨ ਵਾਲੇ ਬੰਦੇ, ਮੈਂ ਦੇਖਿਆ ਬਹੁਤ ਕਰੀਬੀ ਤੋਂ ਮੈਂ ਜਾਣਦਾ। ਮੈਂ ਕਿਹਾ ਦੌਲਤ ਹਾਸਲ ਕਰਕੇ ਕੋਈ ਧਨਵਾਨ ਬਣਦਾ ਏ, ਰੁਤਬਾ ਹਾਸਲ ਕਰਕੇ ਕੋਈ ਪ੍ਰਧਾਨ ਬਣਦਾ ਏ, ਪਰ ਵਾਹਿਗੁਰੂ ਦੀ ਕਿਰਪਾ ਤੇ ਕਰੋੜਾਂ ਦੁਆਵਾਂ ਹਾਸਲ ਕਰਕੇ ਦੁਨੀਆ 'ਚ ਕੋਈ ਯੋਧਾ ਭਗਵੰਤ ਮਾਨ ਬਣਦਾ ਹੈ।
ਹੂੰ ਹਾਏ, ਓਏ ਹੋਏ ਹੋਏ,
ਸੋ ਇਹ ਮੈਂ ਉਹਨਾਂ ਦੇ ਕੰਮ ਨੂੰ ਡੈਡੀਕੇਟ ਕੀਤਾ ਸ਼ੇਰ, ਉਹਨਾਂ ਦੀ ਲਾਇਲਟੀ ਨੂੰ, ਉਹਨਾਂ ਦੇ ਜਨੂਨ ਨੂੰ, ਔਰ ਸ਼ਹੀਦਾਂ ਪ੍ਰਤੀ ਔਰ ਸਾਡੇ ਗੁਰੂਆਂ ਪ੍ਰਤੀ ਜਿਹੜੀ ਉਹ ਸ਼ਰਧਾ ਰੱਖਦੇ, ਉਹਨਾਂ ਨੂੰ ਮੈਂ ਇਹ ਡੈਡੀਕੇਟ ਕਰਦਾ ਹੁੰਦਾ। ਬਟ ਇੱਕ ਕਾਮੇਡੀ ਜਿੱਦਾਂ ਤੁਸੀਂ ਕਹਿੰਦੇ ਕਿ ਪੰਜਾਬੀ ਫਿਲਮਾਂ ਕੁਝ ਡਬਲ ਮੀਨਿੰਗ ਇਹ ਉਹ ਨਹੀਂ ਸਰ, ਪੰਜਾਬੀ ਫਿਲਮਾਂ ਬਹੁਤ ਸਾਰੀਆਂ ਇੱਦਾਂ ਦੀਆਂ ਵੀ ਆਈਆਂ ਜਿਹਦੇ 'ਚ ਕੋਈ ਡਬਲ ਮੀਨਿੰਗ ਨਹੀਂ ਔਰ ਕਮਾਲ ਦੀਆਂ ਫਿਲਮਾਂ ਉਹ, ਚਾਹੇ ਉਹ ਤੁਸੀਂ ਕੈਰੀ ਔਨ ਜੱਟਾ ਦਾ ਜ਼ਿਕਰ ਕੀਤਾ ਇਹਨਾਂ ਨੇ, ਹੋਰ ਜੱਟ ਐਂਡ ਜੂਲੀਅਟ ਸਰ, ਤੇ ਇੱਦਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਪੰਜਾਬੀ ਦੇ ਵਿੱਚ ਆਈਆਂ।
ਬਿਲਕੁਲ, ਹਾਂ, ਨੋ ਡਾਊਟ ਭਾਜੀ, ਨੋ ਡਾਊਟ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਪੰਜਾਬ 84 ਚਾਹੇ ਉਹ ਕਾਮੇਡੀ ਨਹੀਂ ਸੀ, ਲੇਕਿਨ ਪੰਜਾਬੀ ਜਿਸ ਜੋ ਵੀ ਕਰਦੇ ਆ ਉਹ ਅੱਤ ਦਾ ਹੀ ਕਰਦੇ ਆ, ਮੈਂ ਇਹ ਦੇਖਿਆ।
1984।
ਤੇ ਡਬਲ ਮੀਨਿੰਗ ਕਰਕੇ ਕਹਿਣਾ ਠੀਕ ਹੈ, ਲਾਈਫ ਤੇ ਉਹਦੀ ਲੰਬੀ ਨਹੀਂ ਹੁੰਦੀ, ਬਟ ਐਦਾਂ ਦੀ ਕਾਮੇਡੀ ਹੋਣੀ ਚਾਹੀਦੀ, ਐਦਾਂ ਦੀ ਚੀਜ਼ ਹੋਣੀ ਚਾਹੀਦੀ ਜਿਹੜੀ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕੀਏ ਤੇ ਕੋਈ ਵੀ ਗੱਲ ਕਿਸੇ ਦੀ ਵੀ ਧਰਮ, ਜਾਤ, ਮਜ਼ਹਬ ਨੂੰ ਠੇਸ ਪਹੁੰਚਾਉਂਦੀ ਨਾ ਹੋਵੇ, ਕਿਸੇ ਨੂੰ ਉਹਦਾ ਦੁੱਖ ਨਾ ਲੱਗੇ। ਜੋ ਮਰਜ਼ੀ ਤੁਸੀਂ ਕਰੀ ਜਾਓ, ਲੋਕਾਂ ਨੂੰ ਉਹ ਕਬੂਲ ਹੋਏਗਾ ਜਿਹਦੇ ਨਾਲ ਕਿਸੇ ਨੂੰ ਦੁੱਖ ਨਾ ਪਹੁੰਚੇ ਬਸ।
भाजी, अब हम आपके पास आते हैं।
जी।
सारी फिल्म पंजाब में शूट हुई है ये?
नहीं, ये बॉम्बे में हुई है।
ਅੱਛਾ, ਫਿਲਮ ਬੰਬੇ 'ਚ ਸ਼ੂਟ ਹੋਈ ਹੈ।
बॉम्बे, इसकी कहानी जो है वो पंजाब का एक लड़का बॉम्बे आता है।
ਤੁਸੀਂ ਸਟੱਡੀ ਕੀਤਾ ਸੀ ਪਹਿਲਾਂ ਕਰੈਕਟਰਸ ਨੂੰ ਜਾਂ ਕੁਝ ਪੰਜਾਬ ਨੂੰ ਲੈ ਕੇ ਜਦ, ਕਿਉਂਕਿ ਸਭ ਤੋਂ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਹੀ ਸੀ?
जी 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 जी, पूरा। मैंने पहले तो स्टडी ये किया कि 25-30 फिल्में देख ली पंजाबी
25-30 फिल्में देख लिया आपने।
ਹਾਂਜੀ ਹਾਂਜੀ, ਬਸ।
फिल्में देख ली मैंने, सब बड़ी बड़ी actors की, बड़ी बड़ी इसकी देखी, कुछ वीडियोस देखे।
फिर ये जो कास्टिंग की आपने, ये फिल्में देख के की या कास्टिंग पहले हो चुकी थी?
नहीं, मैंने नाम सुने हुए थे क्या क्या है। युवराज हंस का नाम सुना था, बहुत अच्छा एक्टर है, बहुत अच्छा है।
हाँ, बाकी।
तो उनको मैंने एक फ़ोन किया, फ़ोन पे सब्जेक्ट सुना है, उनको अच्छा लगा।
हम्म।
फिर पंजाब आके पूरी कहानी सुनाई तो उन्होंने पिक्चर डन कर दी। कहानी सुन के उनको पूरी स्क्रिप्ट भी मैंने दे दी बिफोर शूटिंग, वो भी उन्होंने पढ़ लिया।
हम्म।
और बॉम्बे आके उन्होंने इतना अच्छा काम किया है कि देखो, बाकी आर्टिस्ट के साथ तो मैंने काम नहीं किया है। परमवीर सिंह, दीपक राजा, उन्होंने भी अच्छा काम किया।
परमवीर भाजी।
और डॉक्टर अमर प्रोड्यूसर ने रोल किया है, वो भी एक्टर है, उनके तो 400 एल्बम है, वो सिंगर है। उनकी वाइफ अनुपम खेर के स्टूडेंट थी उनके इंस्टीट्यूट में एक्टिंग की। तो सब अच्छे एक्टिंग। सैना सर, उन्होंने ऑलरेडी 2 फिल्में पंजाबी में की हुई थी, हमसे मिली, हमको किसी ने मिलवाया, मिस्टर जॉन करके एक सेक्रेटरी है जो जिमी शेरगिल के सेक्रेटरी थे, उन्होंने मिलवाया, उनको सब्जेक्ट अच्छा लगा, बोले हरी जी मुझे पिक्चर करनी है, ख़त्म, मुझे करनी है पिक्चर। और मैंने जो नरेशन दिया वो उनको अच्छा लगा, बोला नरेशन सुन के कॉमेडी लग रहा है। सर को ही मैंने दीपक राजा जी को भी जब सब्जेक्ट सुनाया तो इतने ये खुश हो गए, बोले हरी जी कीजिए, मैं अपनी तरफ से भी आपको हेल्प करूँगा। और इन्होंने भी ये किया, बहुत अच्छा काम किया इसमें।
ਬਹੁਤ ਬਹੁਤ ਧੰਨਵਾਦ ਭਾਜੀ।
या thank you
Thank you sir, ਤੁਸੀਂ ਆਪਣਾ ਸਮੇਂ ਦਿੱਤਾ।
ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਲਿਵ ਔਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦਿਲੋਂ ਅਰਦਾਸਾਂ ਦੁਆਵਾਂ ਕਿ ਮਾਲਕ ਤੁਹਾਨੂੰ ਹਮੇਸ਼ਾ ਹੱਸਦਾ ਵਸਦਾ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਰੱਖੇ ਜੀ।
ਬਹੁਤ ਬਹੁਤ ਧੰਨਵਾਦ। ਤਾਂ 29 ਨਵੰਬਰ ਨੂੰ ਫਿਲਮ ਸਿਨੇਮਾ 'ਚ ਆਉਣ ਜਾ ਰਹੀ ਹੈ ਜੀ। ਤਾਂ ਅਸੀਂ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਫੁੱਲੀ ਕਮੇਡੀ ਫਿਲਮ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀ ਫਿਲਮਾਂ ਬਣ ਰਹੀਆਂ ਨੇ, ਕਿਉਂਕਿ ਜਦੋਂ ਅਸੀਂ ਸਿਨੇਮਾ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਸੋਚ ਕੇ ਜਾਣਾ ਪੈਂਦਾ ਕਿ ਫਿਲਮ ਕਿਵੇਂ ਦੀ ਹੋਵੇਗੀ, ਕਿਆ ਇਹਦੇ ਵਿੱਚ ਕੋਈ ਐਦਾਂ ਦੀ ਗੱਲ ਨਾ ਹੋਵੇ ਕਿ ਮੇਰੇ ਨਾਲ ਬੈਠੀ ਮੇਰੀ ਮਾਂ ਤੋਂ ਮੈਨੂੰ ਗਰਦਨ ਇੱਧਰ ਘੁਮਾਉਣੀ ਪਵੇ। ਪਰ ਫੁੱਲੀ ਕਮੇਡੀ ਹੈ, ਬਹੁਤ ਸਾਰੇ ਮੈਸੇਜ ਨੇ ਫਿਲਮ ਦੇ ਵਿੱਚ, ਤੁਸੀਂ ਇੰਜੋਏ ਕਰੋਗੇ, ਪੈਸਾ ਵਸੂਲ ਕਰੋਗੇ ਜਿੰਨਾ ਲਾਓਗੇ। ਤਾਂ 29 ਨਵੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਦੇਖਣ ਦੇ ਲਈ ਜ਼ਰੂਰ ਜਾਇਓ, ਮੀਆਂ ਬੀਵੀ ਰਾਜੀ ਤਾਂ ਕੀ ਕਰਨਗੇ ਭਾਜੀ।
ਪਾਜੀ,
ਧੰਨਵਾਦ। ਹੁਣ ਭਾਜੀ ਕੀ ਕਰਨਗੇ ਫਿਲਮ ਦੇਖ ਕੇ ਪਤਾ ਲੱਗੂਗਾ। Thank you.
thank you.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।